ਜੇ ਕਦੇ ਕੋਈ ਪੁੱਛੇ ਨਾ ਕਿ ਬ੍ਰਹਮ ਗਿਆਨੀ ਕੀ ਹੁੰਦਾ ਏ, ਤੇ ਬਾਬਾ ਦੀਪ ਸਿੰਘ ਸਾਹਿਬ ਜੀ ਜਿਉਂਦੀ ਜਾਗਦੀ ਮਿਸਾਲ ਆ ਇੱਕ ਬ੍ਰਹਮ ਗਿਆਨੀ ਦੀ। ਪਰ ਕੁਝ ਲੋਕਾਂ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਵੀ ਪਖੰਡ ਦੇ ਵਾਂਗੂ ਤੋਰ ਦਿੱਤਾ ਏ। ਭੋਲਿਓ, ਯਾਦ ਰੱਖਿਓ, ਆ ਪਿੱਛੇ ਜੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਤੇ ਕੁਝ ਇਹੋ ਜਿਹੇ ਮੇਰੇ ਵਰਗੇ ਭੁੱਲੜ ਲੋਕ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਕੇਕ ਵੰਡੀ ਜਾਂਦੇ ਆ ਜੀ। ਤੇ ਕਰਨਾ ਕੀ ਚਾਹੀਦਾ ਸੀ? ਬਾਬਾ ਦੀਪ ਸਿੰਘ ਸਾਹਿਬ ਜੀ ਦਮਦਮੀ ਟਕਸਾਲ ਦੇ ਜਥੇਦਾਰ ਹੋਏ ਆ ਪਹਿਲੇ। ਕਰਨਾ ਕੀ ਚਾਹੀਦਾ ਸੀ ਕਿ ਅਸੀਂ ਪ੍ਰਣ ਕਰਦੇ ਕਿ ਬਾਬਾ ਜੀ, ਤੇਰੇ ਪ੍ਰਕਾਸ਼ ਦਿਹਾੜੇ ਤੇ ਅਸੀਂ ਅੱਜ ਤੋਂ ਵਾਅਦਾ ਕਰਦੇ ਆ ਕਿ ਅਸੀਂ ਗੁਰਬਾਣੀ ਦੀ ਸੰਥਿਆ ਕਰਾਂਗੇ, ਅਸੀਂ ਗੁਰੂ ਘਰ ਦੇ ਨਾਲ ਜੁੜਾਂਗੇ। ਅਸਲ ਦੇ ਵਿੱਚ ਇਹ ਚਾਹੀਦਾ ਸੀ। ਬ੍ਰਹਮ ਗਿਆਨੀ ਦੀ ਡੈਫੀਨੇਸ਼ਨ ਆ ਬਾਬਾ ਦੀਪ ਸਿੰਘ ਸਾਹਿਬ, ਤੇ ਸਾਨੂੰ ਉਹਨਾਂ ਦੇ ਮਾਰਗ ਵੱਲ ਨੂੰ ਚੱਲਣਾ ਚਾਹੀਦਾ ਏ। ਗੁਰੂ ਘਰ ਦੀਆਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਥਾਂ ਥਾਂ ਬੇਅਦਬੀਆਂ ਹੋਈਆਂ ਜਾਣਗੀਆਂ ਤੇ ਅਸੀਂ ਚੁੱਪ ਕਰਕੇ ਦੜ ਵੱਟ ਕੇ ਤੁਰੇ ਫਿਰਦੇ ਰਹੀਆਂ, ਫਿਰ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਸਾਡੇ ਨਾਲ ਬਹੁਤੇ ਖੁਸ਼ ਨਹੀਂ ਹੋਣਗੇ। ਉਹਨਾਂ ਨੂੰ ਪਖੰਡ ਵਾਲੇ ਪਾਸੇ ਨਾ ਲੈ ਕੇ ਜਾਓ। ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਰਨੀ ਵੱਲ ਨੂੰ ਵੇਖੋ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਕਰਮ ਦੇਖੋ।